ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਅਮੀਸ਼ਾ, ਨੇੜੇ ਖਾਲੜਾ, ਮਾੜੀ ਮੇਘਾ ਤੇ ਸਿੱਧਵਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਇਹਨੂੰ ਲੱਗਦੀ ਆ ਪੱਟੀ। ਬਾਈ ਲਖਵਿੰਦਰ ਸਿੰਘ ਦੇ ਫਾਰਮ ਤੇ ਪਹੁੰਚੇ ਆ ਲੱਖੇ ਦੇ ਕੋਲ। ਤਿੰਨ ਐਨੀਮਲ ਸੱਜਣੋਂ ਵਿਖਾਉਣੇ ਆ। ਮੈਂਹ ਬਿਲਕੁਲ ਤਿਆਰੀ ਤੇ ਆ, ਤੁਸੀਂ ਵੇਖ ਰਹੇ ਜੇ। ਨੀਲੀ ਰਾਵੀ ਦੀ ਝੋਟੀ ਆ, ਮੇਰੇ ਹਿਸਾਬ ਨਾਲ ਮੂੰਹ ਤੋਂ ਸ਼ਾਇਦ ਦੋ ਦੰਦ ਹੀ ਹੋਵੇ।
ਦੋ।
ਤੇ ਇੱਕ ਵੈੜ। ਕੰਮ ਬੜਾ ਜਾਇਜ਼ ਹੀ, ਮੁਫਤੋ ਮੁਫਤੀ ਵਾਲਾ। ਜੁੜੇ ਰਹੋ, ਕਰਦੇ ਆ ਭਾਊ ਲਖਵਿੰਦਰ ਸਿੰਘ ਨਾਲ ਗੱਲਬਾਤ। ਭਾਊ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਕਿੱਦਾਂ, ਠੀਕ ਹੈ ਸਿੱਧਾ?
ਵਧੀਆ ਵਧੀਆ, ਆਪਣੇ ਸੁਣਾਓ ਜੀ।
ਕਿਰਪਾ ਰੱਬ ਦੀ ਜੀ। ਐਡਰੈਸ ਕਰੀਏ ਨੋਟ ਕਰਾਂ।
ਲਖਵਿੰਦਰ ਸਿੰਘ ਸਨ of Labh Singh, ਪਿੰਡ ਅਮੀਸ਼ਾ ਖਾਲੜਾ, ਜ਼ਿਲ੍ਹਾ ਤਰਨਤਾਰਨ।
ਜੀ। ਜੀ। ਤੇ ਮੋਬਾਈਲ ਨੰਬਰ ਜੀ?
8699 57375।
ਹਾਂ। ਠੀਕ ਆ। ਤੇ ਮੈਂਹ ਤੋਂ ਸ਼ੁਰੂਆਤ ਕਰੀਏ ਬਾਈ ਜੀ, ਕਿੰਨਵਾਂ ਸੂਆ ਹੋਊਗੀ?
ਮੈਂਹ ਭਾਈ ਤੀਜੇ ਸੂਏ ਜੀ।
ਤੀਸਰਾ ਸੂਆ। ਦਿਨ ਕਿੰਨੇ ਕੁ ਰਹਿ ਗਏ?
ਦਿਨ 8 ਲੈਂਦੀ ਹੈ ਜੀ।
8 ਦਿਨ ਲੈ ਜਾਣੇ ਜੀ।
ਹਾਂਜੀ।
ਮੈਂਹ ਬਾਕੀ ਬਣੂ ਬਣੂ ਚੰਗੀ ਹੈ ਨਾ।
ਹਾਂਜੀ।
ਥਣ ਥੁਣ ਬੜਾ ਸੱਜਣੋਂ ਸੋਹਣਾ ਲੱਗਾ ਕਰਮ ਵਾਲੀ ਨੂੰ ਤੇ ਢਿੱਲ ਢੁੱਲ ਪਈ ਕਾਫੀ। ਮੈਂਹ ਵੀ ਚੰਗੀ ਵੱਡੀ ਆ। ਸੂਆ ਤੀਜਾ, ਬਾਕੀ ਥੋੜਾ ਜਿਹਾ ਲਿਸ ਪੁਣਾ ਆ, ਮਾੜਾ ਜਿਹਾ ਵਿਖਾਉਂਦੀ ਜੀ। ਖੁੱਲ ਗਏ। ਤੋਰਾ ਤੁਹਾਨੂੰ ਚੈੱਕ ਕਰਵਾਉਣੇ ਆ। ਪਰ ਇਹਨੂੰ ਲੈ ਜਾਓ ਜੀ ਉਹ ਸਿੱਧੀ। ਲਓ ਜੀ। ਲਓ ਜੀ, ਕਰੋ ਚੈੱਕ। ਮੈਂਹ ਵੱਡੀ ਆ, ਬਾਡੀ ਬਣਤਰ ਵਾਲੀ ਆ। ਦਿਨ ਖੁੱਲੇ ਡੁੱਲੇ, 8 ਵੀ ਖੜ ਸਕਦੀ, 10 ਵੀ ਖੜ ਸਕਦੀ ਜੀ। ਲਓ ਜੀ।
ਇਹ ਥਾਂ ਤੇ ਕਰਦੇ ਆ। ਕੀ ਹੋਇਆ?
ਤੇ ਬਾਈ ਜੀ ਦੀ ਕੀਮਤ?
ਕੀਮਤ 85,000 ਰੁਪਏ।
ਐਂਡ ਬਾਈ ਜੀ ਕਿੰਨੇ ਦੇਣੀ ਆ? ਹਾਂ ਨਾ।
80,000 ਰੁਪਏ ਦੀ।
ਹਜ਼ਾਰ ਛੱਡ ਦੋਗੇ?
100 ਰੁਪਏ ਝੋਲੀ।
ਹਜ਼ਾਰ ਛੱਡ ਦਿਓ।
ਚਲੋ ਯਾਰ ਛੱਡ।
ਆ ਗਈ ਨੀਲੀ ਰਾਵੀ ਦੀ ਕੱਟੀ। ਤੇ ਇਹ ਬਾਈ ਬਣੀ ਵੀ ਆ?
ਬਣੀ ਨੂੰ ਭਾਜੀ ਇਹਨੂੰ 40 ਦਿਨ ਹੋਏ ਆ ਜੀ।
40 ਦਿਨ?
ਹਾਂਜੀ।
ਅਜੇ ਫਿਰ ਚੈੱਕ ਪਾਸ ਨਹੀਂ ਹੋਈ?
ਨਹੀਂ, ਚੈੱਕ ਪਾਸ।
ਅਜੇ ਇਹਦੇ ਵਿੱਚ ਵਿਚਾਲੇ ਜੇ ਇਹ ਕੰਮ।
ਹਾਂਜੀ ਹਾਂਜੀ।
ਜੇ ਤੇ ਨਿਕਲ ਆਵੇ ਤੇ ਸੱਤੇ ਘਿਓ ਜਾ।
ਹਾਂਜੀ। ਹਾਂਜੀ।
ਨਹੀਂ ਤੇ ਇੱਕ ਅੱਧੀ ਰਹਿ ਜੂ।
ਇੱਕ ਅੱਧੀ ਰਹਿ ਜੂ।
ਖੁੱਲ ਗਈ, ਤੋਰ ਦਈਏ ਇਹਨੂੰ ਵੀ। ਲਓ ਜੀ, ਨੀਲੀ ਰਾਵੀ ਦੀ ਤੇ ਮੂੰਹ ਤੋਂ ਬਈ ਦੋ ਦੰਦ ਹੋ ਗਈ।
ਦੋ ਦੰਦ ਜੀ।
ਠੀਕ ਹੈ।
ਲੋ ਜੀ, ਕੱਟੀ ਬੜੀ ਸੋਹਣੀ ਝੋਟੀ ਆ ਸੱਜਣੋ, ਬਣੀ ਆ ਪੂਰੀ ਵੱਡੀ ਆ ਤੇ ਨੀਲੀ ਰਾਵੀ ਦੇ ਵਿੱਚ ਜਿਹੜੀ ਆ ਗਈ। ਲਿਆਓ ਚੀ ਚਾਰ ਮੱਥੇ ਪਟਾ ਥਣ ਤੁਹਾਨੂੰ ਨੇੜ ਤੋਂ ਚੈੱਕ ਕਰਾਉਣੇ ਆ।
ਠੰਡੀ ਠੰਡੀ ਬੜੀ ਹੈ।
ਹਾਂ, ਬਿਲਕੁਲ ਚਾਰੇ ਥਣ ਨੇ, ਕੋਈ ਫੋੜ ਫਾੜ ਨਹੀਂ। ਤੇ ਬਾਈ ਜੀ ਕੀਮਤ?
ਕੀਮਤ ਜੀ 55,000।
ਤੇ ਹਾਂ ਨਾ?
50,000 ਰੁਪਏ।
ਕਰ ਦਈਏ ਜਾਇਜ਼ ਥੋੜਾ ਜਿਹਾ।
2000 ਕਰਦਾ।
45 ਦੀ ਨਾ ਕਰ ਦਈਏ?
ਚਲ ਕਰ।
ਕਰ ਦਈਏ ਹਨਾ। ਆ ਗਈ ਵੈੜ। ਦੁੱਧ ਬਾਈ ਕਿੰਨਾ ਉਹ ਪੱਕਾ?
ਦੁੱਧ 10 ਲੀਟਰ ਜੀ।
10।
ਬੱਚਾ ਹੈ ਨਹੀਂ ਜੀ।
ਬੱਚਾ ਨਹੀਂ ਹੈਗਾ?
ਨਹੀਂ।
ਠੀਕ ਹੈਗਾ।
ਠੰਡੀ ਧੀਰੀ ਆ।
ਹਾਂ।
ਕੋਈ ਉਹੋ ਜਿਹਾ ਨਹੀਂ।
ਓਕੇ ਜੀ।
ਹਾਂਜੀ।
ਤੋਰ ਦਈਏ। ਲਓ ਜੀ ਸੱਜਣੋ, ਬੱਚਾ ਨਹੀਂ ਹੈਗਾ।
10 ਲੀਟਰ ਦੁੱਧ।
10 ਕਿਲੋ ਦੁੱਧ ਪੱਕਾ ਜੀ ਬਾਈ ਕਹਿੰਦਾ।
ਅੱਧੀ ਬੜਾ।
ਲੈ ਆਓ।
ਹਾਂ, ਕਰ।
ਮਾਰਦੀ ਆ ਹਨਾ ਉਹਨੂੰ ਝੋਟੀ। ਤੇ ਬਾਈ ਰੇਟ ਇਹਦਾ ਕੀ ਰਹਿ ਗਿਆ?
ਰੇਟ ਇਹਦਾ ਜੀ 27,000 ਰੁਪਏ।
27?
ਹਾਂਜੀ।
25 ਦੀ ਦੇ ਦਈਏ?
ਦੇ ਦੇ।
25,000 ਦੀ ਸੱਜਣੋ ਮਿਲ ਜੂਗੀ ਤੁਹਾਨੂੰ। ਦੁੱਧ 10 ਕਿਲੋ ਆ ਤੇ ਝੋਟੀ ਵੀ ਚੰਗੀ।
ਦੋ ਟਾਈਮ ਆ ਕੇ ਚੋ ਕੇ ਕੋਈ ਖੜੇ।
ਹਾਂ ਬਿਲਕੁਲ।
ਹਾਂਜੀ।
ਪਸ਼ੂ ਚੰਗੇ, ਖਰੀਦਦਾਰੀ ਕਰਿਓ। ਸਤਿ ਸ੍ਰੀ ਅਕਾਲ।